ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੇ ਹੁਣ ਸ਼ੁਰੂ ਹੋਣ ਲੱਗੇ ਮਾਂਜੇ, ਹੈ ਨਾ?
ਸਤਿ ਸ਼੍ਰੀ ਅਕਾਲ ਜੀ।
ਹਾਂਜੀ। ਤੇ ਉਹ ਦਿਖਾਉਂਦੇ ਤੁਹਾਨੂੰ ਤੇ ਨਾਲੇ ਸਾਰਾ ਦਿਖਾਉਂਗੇ। ਤੇ ਹੁਣ ਰੋਟੀ ਦਾ ਟਾਈਮ ਵੀ ਹੈ। ਪਹਿਲਾਂ ਸਵੇਰੇ ਪਕੌੜੇ ਸੀਗੇ, ਦੁਪਹਿਰ ਤੇ ਬਾਅਦ ਹੁਣ ਰੋਟੀ। ਤੇ ਹੁਣ ਕਰਦੇ ਵੀਡੀਓ ਸ਼ੁਰੂ। ਚਾਹ ਚੱਲ ਪਈ ਚਾਹ। ਆ ਵੀ ਸੰਧਾਰਾ ਲੈ ਕੇ ਆ ਗਏ।
ਹਾਂ, ਸੰਧਾਰਾ ਲੈ ਕੇ ਆ ਗਏ। ਗੁਰਜਿੰਦਰ ਕਿੱਥੇ ਹੈ?
ਹਾਂਜੀ, ਉਧਰ ਹੈ ਜੀ।
ਅੰਦਰ ਚਾਹ ਚੱਲਦੀ।
ਮੈਂ ਤਾਂ ਆਪ ਇਹਨੂੰ ਦੀਦੀ ਨੂੰ ਕਰਦੀ ਆ, ਮੈਂ ਕਿਹਾ ਬੀਜੀ ਦੇ ਦੇ ਤੈਨੂੰ। ਨਾ, ਨਾ, ਇਹ ਆਹੋ, ਇਹ ਰਾਤ ਨੂੰ ਦੱਸਦੀ ਤੇ ਮਾਸੀ ਨੂੰ।
ਆਹ ਇੱਕ ਦੋ ਗਿਆ।
ਇਹ ਦੋ। ਆ ਲੈ ਲਓ ਦੀ।
ਆਹ ਮੰਜੇ ਕਰੂੰਗੀ।
ਇਹ ਜਾਗੋ ਫੇ ਕਰੀ ਨਾ ਜੈਸਮੀਨ ਦੀ ਮਾਸੀ ਵੀ ਮੰਜੇ।
ਜ਼ਿਆਦਾ ਜਾਗੋ ਕੱਢਣ ਲੱਗਣਾ ਹੈ। ਮੈਂ ਸੰਦੀਪ ਦਾ ਵੀ ਜੋ ਮਾਰਨਾ।
ਕੌਣ ਬੁਲਾ ਰਿਹਾ? ਅਹਿਮਦ। ਤੂੰ ਖੜੀ ਹੋ ਜਾ, ਤੂੰ ਤਾਂ ਵੀਡੀਓ ਬਣਾ। ਲੈ ਮੈਂ ਲਾਵਾਂ ਇੱਕ ਜਣੀ ਦੇ।
ਆ ਜਾ ਹਰਮਨ ਦੇ ਦੇ, ਹਰਮਨ ਤੂੰ ਇੱਧਰ ਹੈ। ਮੈਂ ਹੱਸਦੀ, ਇਹ ਰਾਤ ਕਹਿੰਦਾ ਨਿੰਮਾ, ਇਹ ਰਾਤ ਨਿੰਮਾ ਕਹਿੰਦਾ ਜਾਗੋ ਲੈ ਕੇ ਆਉਣੀ ਹੈ, ਹੈ ਅਮਨੇ? ਕਹਿੰਦਾ ਕਿਤੇ ਰਾਤ ਨੂੰ ਮੇਰਾ ਮਿੰਜੇ ਨਾਲ ਉਲਟਾ ਦਿਓ।
ਮੇਰੇ ਤਾਂ ਪੱਕਾ ਉੱਠਣਾ ਹੈ।
ਹੈ ਅਮਨੇ, ਨੱਠ ਕੇ ਜਾ ਕੇ ਮਿੰਜਾ ਉਲਟਾ ਦਿਓ ਉਹਦਾ।
ਨਹੀਂ।
ਕਾਹਤੇ ਉਲਟਾਉਣਾ ਹੈ?
ਮੇਰੀ ਗੱਲ ਸੁਣ, ਮੈਂ ਨਾ ਰੋਪੜ ਚੱਲਾਂ 15 ਮਿੰਟ।
ਚੱਲਦੇ, ਮੈਂ ਵੀਡੀਓ ਬਣਾਉਣੀ 5 ਮਿੰਟ। ਫਿਰ ਜਰੇ ਚੱਲਦੇ।
ਇਹ ਕਹਿੰਦਾ ਪਹਿਲਾਂ ਦੋ ਗੇੜੇ ਦੇ ਕੇ ਦਿਖਾ। ਨੱਚ।
ਚਲੋ, ਇੱਕ ਵੀਡੀਓ, ਤੇਰਾ 2 ਮਿੰਟ ਦੀ ਵੀਡੀਓ, ਫਿਰ ਜਰੇ।
ਲੰਬੇ ਲੋਟ ਬਣਾ।
ਮੈਂ ਤੈਨੂੰ ਦੇਖਦੀ ਫਿਰ ਗਈ
ਕਦੀ ਖੇਤਾਂ ਚ ਵੀ, ਖੇਤਾਂ ਚ ਤੂੰ ਵੀ।
ਇਹ ਨਹੀਂ ਜੀ, ਬਸ ਸਾਨੂੰ ਪਹਿਲਾਂ ਦੇ ਦਿੱਤੀ ਸੀ, ਤੁਹਾਡੇ ਗਏ ਨਹੀਂ ਸੀ।
ਤੇ ਚਲੇ ਲੰਘ ਜਾਂਦੇ ਘੜੀ।
ਚੱਲ ਨੱਚ, ਖੜੇ ਗਈ।
ਆ ਚੱਲ ਨੱਚੋ ਦੋਵੇਂ ਜਣੇ ਤਾਂ।
ਮੇਰੇ ਨਾਲ, ਤੇਰੇ ਨਾਲ ਨੱਚਦੇ ਨੂੰ ਇਹਨੂੰ ਸੰਗ ਲੱਗਦੀ ਤੀ।
ਓਹੋ, ਰੋਪੜ ਜਾਣਾ ਉਹਨੇ।
ਲੈ ਕੇ ਜਾਊਗਾ।
ਮੈਂ ਤਾਂ ਆਪਣੇ ਘਰ ਵਾਲੇ ਨੂੰ ਲੈ ਜੂੰਗੀ ਭਾਈ, ਤੁਸੀਂ ਉਹ ਨੱਚ ਲਓ। ਹਾਂ, ਗੱਲਾਂ ਦੇਖ ਲਾ, ਮੈਂ ਕਿਸੇ ਤੋਂ ਡਰਦੀ ਨਹੀਂ ਹੈਗੀ। ਮੈਂ ਡਰਦੀ ਨਹੀਂ ਕਿਸੇ ਤੋਂ, ਇਹਨੂੰ ਦੱਸ ਦੇ।
ਮੈਂ ਦੋਹੇ ਨੱਚ ਲਓ, ਮੈਂ ਦੋਹੇ ਕਹਿੰਦੀ
ਇਹ ਕਹਿੰਦੀ ਦਿਓਰ ਨਾਲ ਪਹਿਲਾਂ ਨੱਚ, ਤੈਨੂੰ ਤਾਂ ਭੇਜੂੰਗੀ ਰੋਪੜ। ਮੈਂ ਕਿਹਾ ਆਪਣੇ ਭਾਈ ਘਰ ਵਾਲੇ ਨੂੰ ਮੈਂ ਲੈ ਜਾਣਾ, ਆਪੇ ਨੱਚ ਲਓ।
ਠੀਕ ਹੈ, ਠੀਕ ਹੈ।
ਮੈਂ ਤਾਂ ਬੋਲੀ ਪਾਈ ਸੀ, ਉਹਨਾਂ ਨੇ ਨੱਚੇ ਗਈ।
ਮੈਨੂੰ ਲੱਗਦਾ ਬੀਜੀ ਲੱਗ ਗਿਆ।
ਉਹਨਾਂ ਦੀ ਬਣਾ ਲਾ ਤਾਂ ਖੇਡਦੇ ਨੇ।
ਤੇਰੇ ਕਬਾਟ ਜਗ੍ਹਾ ਬਣੇ, ਤੇਰੇ ਕਬਾਟ, ਤੇਰੇ ਕਬਾਟ ਚਲਾ।
ਬੇਗੀ ਪਈ ਆ, ਉਹਦੇ ਕੋਲ ਟਕਾ ਦੇ।
ਸਾਈਡ ਦੇ।
ਚਲੋ ਜੀ।
ਆ ਜਾ, ਸੜ ਦੇ ਤੇ ਚਕਾਓ।
ਪਿੱਗੀ ਚਕਾਈ ਤੇ ਦਿਲ ਕੀ ਚਕਾਈ ਤੀ।
ਚਲੋ।
ਭਾਬੀ ਜੀ, ਭਾਬੀ ਜੀ, ਭਾਬੀ ਜੀ।
ਇਸ ਟਾਈਮ ਤਾਂ ਚੱਲਣ ਲੱਗ ਗਿਆ ਉਹ।
ਸਤਿ ਸ਼੍ਰੀ ਅਕਾਲ ਜੀ। ਲੋ ਬਈ, ਡੋਲੂ ਲੈ ਕੇ ਆ ਗਏ।
ਆਲੀ ਭਾਬੀ ਕਿ ਪਵਾ ਲੈ।
ਪਵਾ ਲੈ। ਐ ਚ ਪਾ ਕੇ। ਇਕੱਠ ਲੱਗਿਆ ਹੋਇਆ ਉਰੇ ਪੂਰਾ। ਕਿਆ ਕੁਛ ਪਾਉਂਦੇ ਉਹਦੇ ਵਿੱਚ?
ਅੱਜ ਯਾਰ ਪਹਿਲੀ ਵਾਰ ਪਾ ਕੇ ਆਈ।
ਓਹੋ, ਨਜ਼ਰ ਤਾਂ ਹੀ ਨਜ਼ਰ ਲੱਗ ਗਈ।
ਇਹਨੂੰ ਵੇੜ ਚ ਖੜਾ ਕੇ ਮਿੱਟੀ ਚੱਕ ਕੇ ਇਹਦੀ ਪੈਰਾਂ ਦੀ ਚੱਕਦੀ ਆ।
ਵਾਧੂ ਮਿੱਟੀ ਪਈ ਸਾਡੇ ਉੱਧਰ।
ਤੇ ਖੜੀ ਤੇਰੀ ਮਿੱਟੀ ਚੱਕ ਕੇ ਆਈ, ਸੁਆਹ ਫੁੱਕਣੀ ਹੈ। ਮੇਰੀ ਨਜ਼ਰ। ਮੈਂ ਤਾਂ ਤਸਵੀਰ ਜਾਊਂਗੀ, ਤਸਵੀਰ ਤੇਰੇ ਘਰ ਵਾਲੇ ਮੇਰਾ ਸੂਟ ਖਰਾਬ ਕਰ।
ਚੱਲ ਚੱਲੀਏ, ਚੱਲ ਚੱਲ।
ਘਰ ਜਾ ਕੇ ਕੰਪਲੇਂਟ ਕਰ ਦੋ।
ਕੰਪਲੇਂਟ ਕਰੂੰਗੀ। ਹਾਂ, ਮੈਂ ਵੀ ਕਰੂੰਗੀ।
ਬੱਲੇ। ਆ ਲੈ, ਦੋ ਡੋਲੂ ਹੋਰ ਆ ਗਏ।
ਪੈਸੇ ਵੀ ਦੇਖ ਵੀ ਲੈ।
ਪੈਸੇ ਵੀ ਆ?
ਇਹ ਤਾਂ ਚੀਨੀ ਆ।
ਹਾਂ। ਚੱਲ ਪੈਸੇ ਆਪਾਂ ਜੇਬ 'ਚ ਪਾ ਲੈਣੇ।
ਆ ਕਿਹਦੀ ਆ? ਪਈ ਵੀ ਦੇਖ ਲੈ।
ਬੱਲੇ, ਕਿੰਨੀ ਕੁ ਹੈ?
ਆ ਬੜੇ ਖੁੱਲੇ ਚ।
ਇਹਦਾ ਨਹੀਂ ਹੈਗਾ।
ਬੱਲੇ, ਜਲੇਬੀਆਂ, ਲੱਡੂ, ਸਾਰਾ ਕੁਝ ਪਿਆ।
ਹਾਂ ਹਾਂ, ਚਲੋ।
ਨਾਲ ਦੀ ਨਾਲ ਸਪਲਾਈ।
ਬਾਈ, ਬੋਤਲੇ ਪਏ ਆ। ਲੈ ਪਾ।
ਆ ਫਰਿੱਜ ਕਾ ਸਿਖਾਓ, ਚਲੋ ਦੋ ਜਣੇ।
ਮੈਂ ਪੁੱਛ ਲੈ, ਮੈਂ ਕਿਹਾ ਦੱਸ ਦੇ ਕਿ ਕਿਆ ਹੋਇਆ ਹੈ। ਕਹਿੰਦੀ ਬਾਹਰ ਚਲੋ। ਇੱਕ ਖੁਰਮਾ ਕਿਸੇ ਨੂੰ ਘੱਟ ਗਿਆ, ਤੇਰੀ ਖੈਰ ਨਹੀਂ।
ਘੱਟ ਨਹੀਂ ਪਾਉਣੇ ਹੈਗੇ। ਬੱਲੇ ਬੱਲੇ, ਬਾਹਰ ਤਾਂ ਪੂਰਾ ਮੇਲਾ ਹੀ ਲੱਗਿਆ ਹੋਇਆ ਭਰ ਭਰ ਕੇ। ਮੇਲਾ ਲੱਗਿਆ ਹੋਇਆ ਬਾਹਰ ਤਾਂ। ਪਿੰਡ ਦਾ ਵਿਆਹ, ਪੂਰੀ ਰੌਣਕ ਆ, ਦੇਖੋ ਆ ਦੇਖੋ।
ਪਰੀ ਮਹਿੰਦੀ ਲਵਾਉਣ ਲੱਗੀ ਹੈ। ਨੂਰ ਵੀ, ਨੂਰ ਵੀ, ਪਰੀ ਵੀ।
ਕਿੱਥੇ ਲਾਉਂਦੇ? ਅੱਛਾ, ਪਰੀ ਆ ਮਹਿੰਦੀ ਲਵਾ ਰਹੀ। ਕਿੱਥੇ? ਉਹ ਹੱਥ ਦਿਖਾਈ। ਦੂਰ ਰੋਡ ਕੋ ਆਏ।
ਝੋਲਾ ਚੜ੍ਹ ਜੂ। ਨੂਰ ਦੇ ਦੇਖ ਬਾਹਰ ਜਾ ਕੇ।
ਮੂੰਹ ਨੂੰ ਲਾ ਕੇ ਦੇਖੀ, ਚੜ੍ਹਦੀ ਹੈ।
ਆ ਦੇਖ ਆਏ। ਨੂਰ ਦੇਖ ਬਾਹਰ ਬੈਠੀ।
ਨੂਰ ਲੱਗੀ। ਦਿਖਾਈ ਮਹਿੰਦੀ। ਲੈ, ਦੂਏ ਸਾਈਡ ਘਰੇ ਚੜ੍ਹਾਈ ਵੀ ਤੀ ਹੈ।
ਮੈਂ ਲਾਈ।
ਤੈਂ ਲਾਈ? ਤੇਰੇ ਦਿਖਾਈ। ਲੈ, ਤੇਰੀ ਵੀ ਚੜ੍ਹ ਗਈ।
ਪਿੱਛੇ ਮੈਂ ਘੱਟੇ ਘੱਟ ਲਵਾਈ ਸੀ, ਮੈਮ ਨੇ ਮਨਾ ਕਰਿਆ ਤਾਂ ਮੈਂ ਫਿਰ ਵੀ ਲਵਾ ਲਈ ਥੋੜੀ।
ਕੋਈ ਨਹੀਂ, ਮੇਰਾ ਨਾਮ ਲੈ ਦੀਂ।
ਆਪਾਂ ਇੱਕ ਕੁਰਸੀ ਦੇ ਪਲਾਸਟਿਕ ਦੀ ਕੱਢ ਕੇ, ਉਹਦੇ ਪਰ ਚਾਹ ਰਖਾ। ਚਾਹ ਦਾ ਕੋਈ ਡੋਲ ਦੂੰਗਾ, ਪਲਾਸਟਿਕ ਦੀ ਕੁਰਸੀ ਦੇ ਇੱਥੇ ਰੱਖ।
ਦੇ ਦੇ ਕੱਢ ਕੇ।
ਕਿੱਧਰ ਰੱਖਣੀ ਚਾਹ?
ਬਾਹਰ ਰੱਖ ਦੇ ਜਿੱਥੇ ਰੱਖਣੀ। ਤੇ ਚੱਕੋ, ਪੀਓ ਚਾਹ ਆਪਣੀ ਟੌਰ ਨਾਲ। ਆਹ ਕੰਮ ਨਿਬੜਿਆ। ਠੀਕ ਆ, ਹੁਣ ਖੁਸ਼ ਹੈ? ਏ, ਉਹ ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ। ਓ। ਇੱਧਰ ਚਾਹ, ਕੇਤਲੀ ਵੀ ਲਿਆਉਂਦੀ ਬਾਹਰ।
ਹਾਂ, ਮੈਂ ਤਾਂ ਆਪ ਕਹਿੰਦੀ ਕੇਤਲੀ ਵੀ ਠੀਕ ਸੀ। ਪਾਉਣੇ ਦਾ ਬਾਹਰ ਸਿਸਟਮ।
ਭਲਾ ਮੰਗਾ ਲਓ, ਮੈਂ ਕੇਤਲੀ ਰੱਖ ਦੂੰਗਾ।
ਇਹ ਜ਼ਿਆਦਾ ਜਣੀਆਂ ਮਾਂਜਾ ਫੜਦੀਆਂ, ਦੋ ਕੁ ਜਣੀਆਂ ਨੂੰ ਮਾਂਜਾ ਫੜਨਾ ਤੇ ਦੋ ਜਣੀਆਂ।
ਖੜ ਜਾ, ਇਹਨੂੰ ਉਹ ਦੇ ਆ ਕੁਛ ਦੋ ਮੈਂ ਤੈਨੂੰ।
ਉਹ ਫੜਾ ਦੋ ਡੋਂਗਾ, ਲੱਡੂ ਲੈ ਆ। ਕਰ ਲਿਆ ਮੈਂ ਪੂਰਾ।
ਜਾ ਮੇਰਾ ਪੁੱਤ, ਲੱਡੂ ਲੈ।
ਚਲੋ ਜੀ, ਆ ਜਾਓ। ਆ ਵੀ ਲੱਡੂ ਲੱਡੂ ਕਰ ਦੇਣੇ। ਆ ਫੜੀ ਬਈ। ਤੁਹਾਨੂੰ ਮੈਨੂੰ ਲੱਗ ਗਿਆ ਕਿੱਥੇ ਪਿਆ ਖਜ਼ਾਨਾ।
ਆਹ ਕਮਰੇ 'ਚ ਪਿਆ ਖਜ਼ਾਨਾ, ਆਹ ਕਮਰੇ 'ਚ। ਲੈ ਵੀ ਲੱਡੂ, ਲੱਡੂਆਂ ਲੱਗਿਆ ਭੰਡਾਰ ਪੂਰਾ। ਦੱਸ ਕਿੰਨੇ ਕਿਲੋ ਚਾਹੀਦੇ?
ਮੈਨੂੰ ਜੀ 1 ਕਿਲੋ।
ਹੈ?
1 ਕਿਲੋ।
1 ਕਿਲੋ ਲੈ ਵੀ, ਹੋ ਗਏ 1 ਕਿਲੋ। ਖੁੱਲੇ ਹੀ ਚਲਾਣੇ ਉਰੇ ਖੁੱਲੇ। ਹੋਰ ਐਟਮਾਂ ਦੇ।
ਆ ਕਿਆ ਹੈ?
ਇਹ ਬਰਫੀ ਕੱਲ੍ਹ ਵਾਸਤੇ।
ਬਰਫੀ। ਆ ਗਏ ਖੁਰਮੇ।
ਇਹ ਖੁਰਮੇ ਪਏ।
ਉਰੇ ਵੀ ਖੁਰਮੇ ਆ ਗਏ, ਰੰਗ ਬਰੰਗੇ ਖੁਰਮੇ ਆ ਗਏ। ਬਾਕੀ ਉਰੇ ਲਿਫਾਫੇ ਭਰੇ ਹੋਏ ਨੇ। ਢੋਲ ਪੂਰਾ ਤਿਆਰ ਹੈ ਇਹ।
ਲੈ ਬਈ, ਲੱਗੀ ਡੀਸੀ, ਚੱਲੀਏ ਉੱਪਰ।
ਚਲੋ ਜੀ।
ਆ ਜਾ ਫਿਰ ਮਗਰ ਮਗਰ।
ਲਾ ਦੋ ਲੋ ਸ਼ਾਹੀ ਖਜ਼ਾਨੇ ਨੂੰ।
ਲੈ ਵੀ ਲੱਡੂ, ਲੱਡੂ। ਲੱਡੂ, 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 ਲੱਡੂ। ਚਲੋ ਬਈ, ਹੁਣ ਮਾਸੀ ਆ ਗਏ। ਚਲੋ ਜੀ, ਚਲੋ।
ਮੈਨੂੰ ਇੱਧਰ।
ਤੂੰ ਵੀ ਬੁਲਾ ਵਾੜੀ।
ਨੀਂਦ
ਆਉਂਦੀ ਹੈ।
ਹੈਂ, ਤੇਰੇ ਭੰਗੜਾ ਪੈਣ ਵੀ ਲੱਗ ਗਿਆ।
ਉਹ ਅੰਦਰ, ਉੱਧਰ। ਕਿੱਧਰ? ਹੋਰ ਰੱਖੋ ਅੰਦਰ।
ਤੇਰੇ ਵਾਸਤੇ ਦੋ ਥਾਂ ਭਰ ਕੇ
ਫੇਰ ਕੇ ਮੂੰਹ ਦੀ ਬਣਾ ਲੈਂਦੇ ਲੈ।
ਪਹਿਲਾਂ ਮੈਨੂੰ ਆਏਂ ਦੱਸੋ, ਚਾਹ ਪੀਣੀ, ਰੋਟੀ ਖਾਣੀ, ਕਿਆ ਖਾਣਾ?
ਕੁਛ ਨਹੀਂ ਖਾਣਾ।
ਇਹ ਦੱਸ ਮਾਸੀ, ਕਿਆ ਖਾਣਾ?
ਨਹੀਂ, ਮੈਂ ਕੁਛ ਨਹੀਂ ਖਾਣਾ। ਮੈਂ ਗਈ, ਮੈਂ ਗਈ, ਮੈਂ ਟੋਪੀ ਲੱਭ ਲਈ ਕਿਤੇ ਉਹ ਪਈ।
ਮਾਸੀ ਆਈ।
ਬਣਾਉਂਦੇ।
ਭਾਈ ਮਨਪ੍ਰੀਤ ਆਪਦੇ ਖਾਂਦੀ ਦੁੱਧ ਮਲਾਈਆਂ, ਵੀਰ ਤੈਨੂੰ ਦੰਦੀ ਖੱਟੀ ਲੱਸੀ। ਹਾਏ ਕਾਲਜੇ ਲੜਕੀ ਲੱਸੀ, ਹਾਏ ਕਾਲਜੇ ਲੜਕੀ ਲੱਸੀ, ਹਾਏ ਕਾਲਜੇ ਲੜਕੀ ਲੱਸੀ, ਹਾਏ ਕਾਲਜੇ ਲੜਕੀ ਲੱਸੀ। ਤੂੰ ਹੀ ਰਹਿ ਗਈ ਬੋਲੀ ਤਾਂ ਤੇਰੇ ਤੇ ਵੀ ਚੜ ਗਈ। ਦੰਦੀ ਖੱਟੀ ਲੱਸੀ, ਹਾਏ ਕਾਲਜੇ ਲੜਕੀ ਲੱਸੀ, ਹਾਏ ਕਾਲਜੇ ਲੜਕੀ ਲੱਸੀ, ਹਾਏ ਕਾਲਜੇ ਲੜਕੀ ਲੱਸੀ। ਸ਼ਾਮ ਨੂੰ ਵੀ ਨੱਚਣਾ ਮਾਂ ਬਾਈ।
ਕਾਲਜੇ ਲੜਕੀ ਲੱਸੀ, ਕਾਲਜੇ ਲੜਕੀ। ਕੇਲੇ ਪਿੰਡ ਦੇ ਮੁੰਡਿਆਂ ਨਾਲ ਗੁੱਲੀ ਡੰਡਾ ਖੇਲੇ ਮੁੰਡਿਆਂ ਨਾਲ, ਗੁੱਲੀ ਡੰਡਾ ਖੇਲੇ। ਟੁੱਟੀ ਜੁੱਤੀ ਮੁੰਡਿਆਂ ਰੋਜ਼ ਦੇ ਰੋਜ਼ ਪਟਾਵੇ ਕੁੱਤੀ ਸਾਡੇ ਮੁੰਡਿਆਂ ਦੇ।
ਉਹ ਜ਼ਿਆਦਾ ਖਤਰਨਾਕ ਹੈ।
ਲੈ ਬਈ।
ਕੀ ਰਹਿ ਗਈ? ਉਹ ਮਾਸੀ ਵੀ ਪਾਣੀ ਪਿਲਾ ਦੇ।
ਹੱਥ ਵਿੱਚ ਲੈ ਕੇ ਸੋਟੀ, ਇਹਨਾਂ ਨੇ ਕਿਆ ਨੱਚਣਾ, ਇੱਕ ਪਤਲੀ ਇੱਕ ਮੋਟੀ।
ਵੀ ਗੱਲ ਆਉਂਦੀ ਹੈ।
ਮਨਪ੍ਰੀਤ ਭਾਈ ਖਾਂਦੀ ਦੁੱਧ ਮਲਾਈਆਂ।
ਲੱਸੀ ਪੀਣੀ ਬੋਲੀ ਦਾ।
ਚੱਲ ਲੰਗਰ ਹੋ ਗਿਆ।
ਭੈਣ।
ਕੀ ਪਾਉਣਾ ਕਹਿੰਦੀ
<laughs> ਲੰਗਰ ਪਾਣੀ ਛਕਣ ਲੱਗੇ ਹੋਏ ਆ, ਬਹੁਤ ਸਵਾਦ ਬਣਿਆ ਹੋਇਆ, ਧੂੜੇ ਪੱਟ ਕੇ ਰੱਖ।
ਹਲਵਾਈ ਘੈਂਟ। ਪਹਿਲਾਂ ਪਕੌੜੇ, ਆਪਣੀ ਮਠਿਆਈ ਜਿਹੜੀ ਘਰ ਦੀ ਬਣਾਈ ਹੈ, ਬਹੁਤ ਸਵਾਦ। ਰਸਗੁੱਲੇ, ਗੁਲਾਬ ਜਾਮੁਨ ਆ ਵੀ, ਲੂਣ ਮਿਰਚ ਬਹੁਤ ਵਧੀਆ ਸਬਜ਼ੀ 'ਚ।
ਬਹੁਤ ਵਧੀਆ।
ਨਾਲੇ ਬਰਕਤ ਅੱਗੇ ਹਾਲ ਥੋੜੇ।
ਵਧੀਆ ਬਾਈ, ਵਧੀਆ।
ਮਿਲ ਕੇ ਦੇ ਮੈਨੂੰ ਬਾਅਦ ਚ।
ਦਿਖਾ ਮੈਂ ਸਾਰਾ ਕੁਝ ਹੀ ਦਿਖਾ ਰਹਾ, ਘੁੰਮ ਗਏ।
ਦੋਨੇ ਜਾਣੀ ਉਹ।
ਉਹ ਆਹੀ ਬਣਾ ਜਾਂ ਗੱਲ ਵੀ ਨੀ ਕੋਈ ਕਰਦਾ।
ਪਰ ਦਿਖਾਉਂਦਾ ਤੁਹਾਨੂੰ ਇਹਨੇ।
ਮੈਨੂੰ ਦੇਣਾ ਪਊਗਾ।
51 ਵੀ 51 ਉਹ ਆ ਗਿਆ ਆਪੇ ਕਹਿੰਦਾ ਲਾਈਵ ਰਿਸ਼ਤਾ ਹੋ ਰਿਹਾ, ਬੰਗੜਾ ਹੋ ਰਿਹਾ, ਬੰਗੜਾ ਇਹਦਾ।
ਦੱਲੀ ਦਾ।
ਜਲੇਬੀਆਂ ਸਪੈਸ਼ਲ ਲਿਆਇਆ ਬਣਾ ਕੇ, ਆਪ ਲਿਆਇਆ ਬਣਾ ਕੇ। ਮੈਂ ਕਿਹਾ ਬੱਚੇ ਫੜੇ ਲਈ ਆਪੇ ਉਹ ਬਣਾ ਘੁਮਾਉਣ ਲੱਗ ਗਿਆ ਆਪੇ।
ਆਪੇ ਬਣਾ ਕੇ ਲੈ ਆਇਆ।
ਇਹ ਹੁੰਦੀ ਆ ਆਪਣੇ ਪਿਆਰ। ਰੋਟੀ ਖਾ ਲਈ ਲੈ।
ਅੱਜ ਨੇ ਇੱਕ ਗੱਲ ਕਹੀ ਆ, ਕਹਿੰਦਾ ਤੁਹਾਡੇ ਨਾਲ ਮੇਰਾ ਸਪੈਸ਼ਲ ਪ੍ਰੇਮ ਹੈ, ਲਵ you ਯਾਰ ਤੈਨੂੰ।
ਬੰਦੇ ਦਾ ਘੈਂਟ ਹੈ ਜੇ ਸੇਵਾ ਪਾਣੀ ਲਿਆ ਕੇ ਦਿਆ ਕੌਣ ਕਰਦਾ ਇਹਨਾਂ?
ਇਹੋ ਜਿਹੇ ਬੰਦੇ ਨੂੰ ਵੇਟਰ ਦੀ ਲੋੜ ਨਹੀਂ ਪਵੇ। ਵੇਟਰ ਦੀ ਲੋੜ ਨਹੀਂ ਲੱਗੇ। ਠੀਕ ਆ ਬਾਈ। ਹਾਂ, ਜਲੇਬੀ ਗਰਮ। ਇਹ ਜਲੇਬੀਆਂ ਸਿੱਧੀਆਂ ਨਾ।
ਚਮਚਾ ਜੀ।
ਚੱਲ ਕੋਈ ਨਹੀਂ। ਜਿਵੇਂ ਮੈਂ ਵੀ ਦੇਖਾਂ ਇੱਕ ਪ੍ਰਸ਼ਾਦਾ ਹੋਣੀ ਆ, ਮੈਂ ਵੀ ਪ੍ਰਸ਼ਾਦਾ ਛਕ ਕੇ ਦੇਖਾਂ।
ਇੱਧਰ ਉੱਧਰ ਹੋਣੀ ਆ, ਦੇਖ ਲੈਣਾ ਕਿਤੇ।
ਪਕੌੜੇ। ਲਓ ਜੀ। ਤੁਸੀਂ ਖਾ ਲਈ ਬਾਈ? ਖਾਈ ਬੈਠੇ ਮੁੰਡੇ ਸਾਰੇ। ਬੱਲੇ, ਰੋਟੀ ਚੱਲਦੀ। ਅੜੀ ਰੋਟੀ ਖਾਣੀ
ਛਕ ਰਿਹਾ ਕਿ ਵੀਰ ਜੀ ਪ੍ਰਸ਼ਾਦਾ ਛਕਦੇ ਹੋ।
ਖਾ ਲੈਣ ਦਿਓ।
ਚੱਲ ਰਿਹਾ ਬਾਈ ਪ੍ਰਸ਼ਾਦੇ ਦਾ ਕੰਮ।
ਫੇਵਰਟ ਸਬਜ਼ੀ ਮੁੰਡੇ ਦੀ ਪਨੀਰ। ਪਨੀਰ ਕੱਢ ਕੇ ਖਾ ਰਿਹਾ। ਅੱਛਾ।
ਰਾਜੂ ਬਾਈ ਤੋਂ ਰਿਹਾ।
ਲੰਘ ਗਿਆ। ਉਹ ਵੀ ਫੇਰ ਜਲੇਬੀਆਂ ਕੋਲ ਆ ਗਏ।
ਬਸ, ਦਿੱਲੀ ਲਿਆ ਗਰਮ ਗਰਮ।
ਹੋਰ।
ਮੁੰਡਾ ਸੋਹਣੀ ਨਹੀਂ ਆਈਫੋਨ ਵਰਗਾ, ਜਣੀ ਖਣੀ ਨਾਲ ਨਹੀਂ ਅਟੈਚ ਹੁੰਦਾ ਇਹ, ਤੇ ਸਾਡੇ ਨਾਲ ਅਟੈਚ ਹੋਇਆ ਅੱਜ।
ਵੀਜ਼ਾ ਸਿੱਧਾ ਕੈਨੇਡਾ ਦੇ ਲੱਗੂ ਪਤਾ।
ਔਰ ਰੋਟੀ ਸਿਖਾਉਣ ਲੱਗਿਆ ਹੋਇਆ।
ਤੇਰਾ ਹੈ।
ਪੰਮੂ ਨੂੰ।
ਉਹ ਕਿੱਥੇ ਗਿਆ ਹਾਲ?
ਵਾਹ ਵਧੀਆ।
ਦਿੱਲੀ ਚੱਕ ਦੇ ਨੂੰ।
ਆਖਰੀ ਰਹਿ ਗਿਆ ਪੀਸ।
ਇੱਕ ਵਾਰੀ ਖਾ ਲਓ ਪੀਓ। ਬਸ।
ਕਿੰਨਾ ਕੁ ਇਹਦੇ ਵਿੱਚ ਗਿਆ?
ਹੋਰ ਜੱਟ, ਖਾ ਲਈ ਰੋਟੀ?